ਕਰ ਕਰ ਤੂੰ ਸਵੇਰੇ ਬਹੁਤ ਚੰਗਾ ਰਿਸਕ ਲਈ ਤਾਂ।
ਪਹਿਲਾਂ ਬੱਦਲ ਨੇ ਡਰਾਇਆ ਉੱਠਦਿਆਂ ਨੂੰ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋ, ਅਸੀਂ ਵੀ ਸਾਰੇ ਠੀਕ ਠਾਕ। ਤੇ ਅੱਜ 24 ਸੰਨ ਦਾ ਲਾਸਟ ਦਿਨ ਆ। ਅੱਜ ਵਾਲਾ ਜਿਹੜਾ ਵੀ ਕੋਈ ਕੰਮ ਕਰੋਗੇ, ਉਹ 24 ਸੰਨ ਚ ਗਿਣਿਆ ਜਾਣਾ। ਸਵੇਰ ਨੂੰ ਨਵੇਂ ਕੰਮ ਸ਼ੁਰੂ ਕਰਾਂਗੇ। ਪਹਿਲਾਂ ਬੱਦਲ ਬਹੁਤ ਸੀਗਾ ਤੇ ਹੁਣ ਆਪਾਂ ਕੁਛ ਕੁ ਕੰਮ ਸਵੇਰ ਵਾਲੇ ਨਿਬੇੜ ਲਏ ਆ। ਟਾਈਮ ਮਾਰਨਿੰਗ ਦਾ। ਫਿਰ ਲਾਈਟ ਚਲੀ ਗਈ ਜਦ ਕੱਪੜੇ ਮਸ਼ੀਨ 'ਚ ਪਾਏ, ਹੁਣ ਥੋੜੇ ਜਿਹੇ ਧੋ ਕੇ ਸੁਕਾ ਕੇ ਪਾਤੇ। ਲਾਈਟ ਜਾ ਕੇ ਫਿਰ ਦੁਬਾਰਾ ਆ ਗਈ ਆ ਤੇ ਬਸ ਕੱਪੜੇ ਅਖੀਰਲਾ ਲੋਡ ਪਾਇਆ ਵਾ ਜਿਹੜਾ ਸੁੱਕਣੇ ਆ, ਸੁਕਾ ਕੇ ਕੱਢ ਕੇ ਤੇ ਫਿਰ ਜਾਣਾ ਆਪਾਂ ਹੈਗਾ ਭੋਗ ਤੇ, ਮਰਗ ਦਾ ਭੋਗ ਆ ਗੁਰਦੁਆਰਾ ਸਾਹਿਬ। ਤੇ ਫਿਰ ਇੱਕ ਦੋ ਘਰੀਂ ਹੋਰ ਵੀ ਜਾ ਕੇ ਆਉਣ ਵਾਲਾ। ਇੱਕ ਤਾਂ ਠੰਡ ਬਹੁਤ ਜ਼ਿਆਦੇ ਆ ਅੱਜ, ਥੋੜਾ ਜਿਹਾ ਊਂ ਆਏਂ ਆ, ਨਿੱਘਾ ਜਿਹਾ ਆ ਝਾੜ ਤੇ ਬੱਦਲ ਆ। ਕੱਲ ਬਾਹਲੀ ਠਾਰੀ ਸੀਗੀ, ਠੰਡ ਸੀਗੀ, ਹਵਾ ਵਗਦੀ ਸੀ।
ਲੈ ਕੇ ਆਉਣਾ।
ਤੇ ਲੈ ਕੇ ਨਾ ਹੁਣ ਉਹਨਾਂ ਨੂੰ।
ਆਵੇ ਅੰਦਰ ਵਿੱਚ ਹੀ ਆ ਟਰਾਲੇ 'ਚ।
25 ਬੋਰੀਆਂ।
ਹਾਂ, 22 ਆ।
ਅੱਛਾ।
ਹਾਂਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੈ?
ਹਾਂਜੀ, ਹਾਂਜੀ।
ਰੋਟੀ ਖਾ ਲਓ।
ਮੈਂ ਤਾਂ ਖਾ ਆਇਆ ਘਰੋਂ।
ਕਾਹਦੇ ਖਾ ਕੇ ਆਏ ਆ?
ਮੈਂ ਦਾਲ ਨਾਲ।
ਬਾਹਲਾ ਢਿੱਲੇ ਹੋ ਗਏ।
ਠੀਕ ਆ ਮੰਮੀ, ਠੀਕ ਹੀ ਕਹਿ ਕੇ ਗੁਜ਼ਾਰਾ ਹੁੰਦਾ।
ਹਾਂ, ਹਨਾ? ਬਾਹਲਾ ਵੀ ਨਹੀਂ ਚੱਲ ਸਕੇ। ਚਾਹ ਬਣਾ ਲੈ ਥੋੜੀ ਜਿਹੀ।
ਉਹ ਜੇਠ ਨੇ ਪੀਣੀ ਹੈ ਤਾਂ ਜੇਠ।
ਗਲੀ ਗਲੀ ਦੇ ਟੋਕਰੇ ਰੇਹ ਦੇ ਤੇ ਕਲੀ ਦਾ ਪਾਣੀ ਪਾਉਣਾ ਚਾਹੀਦਾ।
ਚਾਹ ਪੱਤੀ ਪਾ ਦੇਵੇ?
ਹੈਂ?
ਚਾਹ ਪੱਤੀ ਨਾ ਪਾਵੇ?
ਚਾਹ ਪੱਤੀ ਬਾਰੇ ਤਾਂ ਨਹੀਂ ਮੈਨੂੰ ਪਤਾ। ਦੇਸੀ ਰੇਹ ਤੇ ਕਹਿੰਦੇ ਤੇ ਕਲੀ ਦੇ ਪਾਣੀ ਤਾਂ ਬਹੁਤ ਲੋੜ ਹੈ ਇਹਨਾਂ ਨੂੰ, ਸਾਲ ਚ ਇੱਕ ਵਾਰੀ। ਆਹ ਘੱਟ ਚੱਲਿਆ ਹਨਾ? ਉਹ ਪਰਲੇ ਨੇ ਵੀ ਪੱਤੇ ਪੁੱਤੇ ਵੱਧ
ਨਹੀਂ, ਪਰਲੇ ਤਾਂ ਸਾਰੇ ਕੱਢੇ ਨਵੇਂ, ਇਹ ਉਰਲਾ ਹੀ ਤਾਂ ਸੁੱਕ ਗਿਆ।
ਨਹੀਂ, ਸੁੱਕਿਆ ਤਾਂ ਇਹ ਵੀ।
ਨਹੀਂ, ਨਹੀਂ, ਸੁੱਕ ਗਿਆ। ਇਹ ਤੇ ਪੱਟ ਕੇ ਲਾ ਦੇਣਾ ਹੋਰ। ਚਾਹ ਬਣਾ ਲੈਂਦੇ ਹਾਂ ਫਿਰ, 10, ਹਜੇ ਤਾਂ 10 ਨਹੀਂ ਵੱਜੇ।
ਇਹਨੂੰ ਆ ਲਾਈ ਆ ਵੀਰ ਜੀ, ਕਲਮ ਜੀ। ਇਹ ਫੁੱਟੂਗਾ? ਨਹੀਂ, ਨਹੀਂ, ਫੁੱਟੂਗਾ ਇਹ?
ਨਹੀਂ, ਫੁੱਟੂਗਾ।
ਆ ਹਜੇ ਹਰਾ ਹੀ ਆ, ਫੁੱਟੂਗਾ ਇੱਥੋਂ ਵੀ।
ਫੁੱਟੂਗਾ।
ਹਾਂ, ਆਵੇ ਡੰਡੀ ਹਰੀ ਆ ਇਹਦੀ।
ਇਹ ਤਾਂ ਹੁਣ ਠੰਡ ਕਰਕੇ ਹੋ ਗਿਆ।
ਹੂੰ।
ਲੋ ਜੀ, ਭੋਗ ਤੇ ਵੀ ਜਾ ਆਏ ਤੇ ਹੁਣ ਟੈਚੀ ਭਰ ਕੇ ਲੈ ਕੇ ਗਏ ਸਮਾਨ ਦਾ। ਹੁਣ ਆਪਾਂ ਸਾਂਭਦੇ ਆ ਟੈਚੀ 'ਚ ਸਮਾਨ। ਕਰਨ ਹੁਣੀ ਉਹਦੇ ਸਰਹੰਦ ਲੈ ਕੇ ਗਏ ਸੀਗੇ। ਹੁਣ ਕੱਪੜਾ ਲੀੜਾ ਜਿਹੜਾ ਇਹਦੇ ਵਿੱਚੋਂ ਕੱਢਿਆ ਸੀਗਾ, ਉਹ ਸਾਰਾ ਹੁਣ ਪਾ ਦਿੰਨੇ ਆ ਵਿੱਚ ਦੁਬਾਰਾ। ਇੱਕ ਠੰਡ ਆ, ਇੱਕ ਜਵਾਕਾਂ ਦਾ ਇਹੋ ਜਿਹਾ ਕੁਛ ਨਹੀਂ। ਇਹਨੂੰ ਦੁਬਾਰਾ ਤਹਿ ਮਾਰ ਕੇ ਪਾਉਣਾ ਪੈਣਾ ਵਿੱਚ। ਸੋਨੀ ਕਹਿੰਦੀ
ਆਂਟੀ ਤੇ ਨਹੀਂ ਜਾ ਕੇ ਪਸ਼ੂ ਤੋਂ ਆਂਦੀ ਰੋਟੀ ਚੱਲ 20,000 ਨੂੰ ਨਹੀਂ ਦੇਣੀ ਸੀ ਕਿਸੇ ਨੂੰ, ਉਹਨੂੰ ਕੀ ਪਤਾ।
ਕੰਮ ਤਾਂ ਹੋ ਗਏ, ਕੰਬਲ ਸਾਂਭ ਗਏ ਤੇ ਟੈਚੀ ਸਾਂਭ ਗਏ, ਪਰ ਮੇਰੀ ਰੇਲ ਬਣ ਗਈ। ਮਿੰਟ ਨਹੀਂ ਖੜਾ ਗਿਆ।
ਕੋਈ ਜਾ ਉੱਥੇ ਅੰਦਰ ਫੜਾਇਆ ਉਹਨੂੰ ਲੇਟ ਜਿਹੜੇ 10 ਦੀ ਗੱਲ ਆ ਲੇਟ।
ਹੈਂ?
ਨਹੀਂ ਲੇਟ ਉੱਠਣੀ।
ਲੈ ਸਵੇਰੇ ਨਵਾਂ ਸਾਲ ਚੜ੍ਹਨਾ ਹੈਂ।
ਲੇਟ ਕਿਵੇਂ? ਮੈਨੂੰ ਤਾਂ ਸਾਜਰੇ ਉੱਠਣਾ
ਸਵੇਰੇ ਤਾਂ ਸਾਰੇ ਜਾਣੇ 7 ਵਜੇ ਨੂੰ ਜਾਣਾ ਛੱਡਿਓ, ਪਈ ਨਾ ਵੇਖੀ ਜਾਇਓ।
ਇਹ ਤਾਂ ਆ ਜਾਣਾ ਮੈਂ ਤਾਂ
ਮਾਣੋ ਬਿੱਲੇ।
ਮੈਂ
ਪਹਿਲਾਂ 12 ਵਜੇ ਉਠਾਇਆ ਸੀ ਤੇ ਫਿਰ ਮੈਂ 2 ਵਜੇ, ਮੈਂ ਕਿਹਾ ਮੰਜਾ ਦਿੱਤਾ ਲਿਬੜ। ਮੈਂ ਦੇਖ ਲਾ 2 ਵਜੇ ਦੀ ਜਾਗਦੀ ਤੇ 5 ਵਜ ਚੱਲੇ ਜਦ ਮੈਂ ਸੁੱਤੀ।
ਫਿਰ ਤੇਰਾ ਰਾਤ ਨੂੰ ਫਿਰ ਤੂੰ ਸੌਂ ਗਈ।
ਫਿਰ ਮੈਂ ਸੌਂ ਗਈ।
ਸੁੱਤੀ ਰਹਿਣਾ ਚੱਲ।
ਨਹੀਂ, ਮੈਂ ਉਧਰ ਝਾਕਦੀ ਰਹੀ।
ਲੈ ਚੱਕ ਲਾ ਚੱਕ ਲਾ। ਨਹਾ ਕੇ ਪੈ ਜਾਣਾ ਮੈਂ ਤਾਂ ਉੱਠ ਕੇ ਚਾਹ ਕਰ ਦੂੰਗੀ, ਅੰਦਰ ਮੱਥਾ ਟੇਕ ਆਉਂਗੀ, ਨਾ ਜੋਤ ਲਾਈ ਹੋਈ ਤਾਂ ਜੋਤ ਲਾ ਦੂੰਗੀ। ਮੈਂ ਤਾਂ ਨਹਾ ਕੇ ਹੀ ਪੈਣਾ, ਉੱਠਣ ਤੜਕੇ ਮੈਂ ਬਾਹਲੇ ਸਦਿਆਂ ਉੱਠਿਆ ਨਹੀਂ ਜਾਂਦਾ। ਆਏ ਤਾਂ ਉੱਠੂੰਗੀ, ਚਾਹ ਤਾਂ ਸਦਿਆਂ ਕਰੂੰਗੀ।
ਆਲੂ ਬੜੀਆਂ ਪਕੌੜੇ ਬਣ ਗਈ ਸਬਜ਼ੀ। ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਹੋਰ ਆਲੂ ਬੜੀਆਂ ਬਣਾਤੀਆਂ ਹੁਣ। ਦੋ ਸੀਟੀਆਂ ਮਰਾ ਲਈਆਂ ਹੁਣ।
ਢੱਕਣ ਲਿਆ ਰੋਟੀਆਂ ਵਾਲਾ ਉਹਨਾਂ ਨੇ ਚੁਕਾਇਆ।
ਹੈਂ?
ਢੱਕਣ ਰੋਟੀਆਂ ਵਾਲਾ।
ਹਾਂ, ਮੈਂ ਚੱਕ ਲਿਆਈ।
ਆਹੋ, ਅੱਜ ਤੜਕੇ ਮੈਂ ਲਿਆਈ ਚੱਕ ਕੇ ਉੱਥੇ ਪਿਆ।
ਹਾਂ।
ਆਟਾ ਵੇਖ ਲਈ ਸੁੱਕਾ ਪਿਆ, ਉਹ ਵੀ ਹੁਣ ਪਕਾ ਲਿਓ, ਫਿਰ ਬਾਹਲੇ ਦਿਨਾਂ ਦਾ ਹੋ ਜਾਂਦਾ। ਉਹ ਤਾਂ ਪਕਾਤਾ ਜਿਹੜਾ ਰਾਤ ਬਚਿਆ ਸੀ, ਉਹ ਤਾਂ ਮੈਂ ਪਸ਼ੂਆਂ ਨੂੰ ਪਾਇਆ।
ਠੀਕ ਆ, ਥੋੜਾ ਜਿਹਾ ਜੁੱਤੀ ਮਰੋੜ ਲਈ।
ਹਾਂ। ਚਲੋ ਜੀ, ਸਬਜ਼ੀ ਧਰਤੀ ਆ, ਕੰਮ ਹੋ ਗਏ, ਕੱਲੀ ਰੋਟੀ ਰਹਿ ਗਈ। ਤੇ ਅੱਜ ਹਨੇਰਾ ਵੀ ਹੋ ਗਿਆ, ਕੰਬਲ ਸਾਂਭਣੇ ਸੀਗੇ, ਥੋੜੀ ਜਿਹੀ ਧੁੱਪ ਲੱਗੀ, ਉਹ ਵੀ ਸਾਂਭ ਤੇ। ਹੋਰ ਫਿਰ ਬਾਹਰ ਪੈਣ 'ਚ ਫੇਰ ਉਹੀ ਹਾਲ ਹੋ ਜਾਂਦਾ, ਸਿਆਲ 'ਚ ਕੱਪੜੇ ਧੋਣੇ ਔਖੇ ਬਹੁਤ ਆ। ਅੱਜ ਹੈਗਾ ਸੀਗਾ ਸੰਨ 24 ਦਾ ਅਖੀਰਲਾ ਦਿਨ। ਕੱਲ ਦੀ ਸਵੇਰ ਪ੍ਰਮਾਤਮਾ ਸਭ ਦੇ ਵਾਸਤੇ ਸੁੱਖ ਸ਼ਾਂਤੀ ਵਾਲੀ ਖੁਸ਼ੀਆਂ ਲੈ ਕੇ ਆਵੇ। 2025 ਸਨ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀਆਂ ਆਉਣ, ਹਰ ਇੱਕ ਮਾਂ ਖੁਸ਼ ਰਵੇ, ਕਾਲਜੇ ਠੰਡ ਰਵੇ, ਹਰ ਪ੍ਰਮਾਤਮਾ ਹਰ ਦੀ ਮਨੋਕਾਮਨਾ ਪੂਰੀ ਕਰੇ। ਸਵੇਰੇ ਨਵਾਂ ਸਾਲ ਚੜ੍ਹਨਾ ਹੈ। ਤੇ ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕੱਲ ਫਿਰ ਨਵੀਂ ਵੀਡੀਓ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਹੁਣ ਆਪਾਂ ਮਿਲਾਂਗੇ ਨਵੇਂ ਸਾਲ ਦੇ ਵਿੱਚ ਸਵੇਰੇ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।